ਸਵਾਲ ਇਹ ਵੇ ਕਿ ਪਹਿਲਾਂ ਬੰਦੇ ਨੂੰ ਪੈਸਾ ਕਮਾ ਲੈਣਾ ਚਾਹੀਦਾ ਤੀਹ ਚਾਲੀ ਸਾਲ, ਪੰਜਾਹ ਸਾਲ, ਤੇ ਫਿਰ ਪਰਮਾਤਮਾ ਨਾਲ ਆਪੇ ਪਿਆਰ ਪੈ ਜਾਏਗਾ। ਗੱਲ ਇਸ ਤਰ੍ਹਾਂ ਹੈ, ਪੈਸਾ ਵੀ ਕਮਾਉਣਾ ਅੰਤਾਂ ਦਾ ਜ਼ਰੂਰੀ ਏ ਤੇ ਪਰਮਾਤਮਾ ਨਾਲ ਪਿਆਰ ਵੀ ਕਰਨਾ ਅੰਤਾਂ ਦਾ ਜ਼ਰੂਰੀ ਏ। ਇਹ ਦੋਨੋਂ ਕੰਮ ਇਕੱਠੇ ਕਰਨ ਦਾ ਮਹਾਰਾਜ ਜੀ ਹੁਕਮ ਕਰਦੇ ਨੇ, ਇਹ ਦੋਨੋਂ ਵੱਖਰੇ ਨਹੀਂ ਹੋਣੇ। ਨਾ ਤਾਂ ਪਰਮਾਤਮਾ ਨਾਲ ਪਿਆਰ ਹੀ ਆਪੇ ਪੈਂਦਾ ਹੈ ਤੇ ਨਾ ਹੀ ਪੈਸਾ ਕਮਾ ਕੇ ਕਦੇ ਕਿਸੇ ਆਦਮੀ ਦੀ ਭੁੱਖ ਦੂਰ ਹੋਈ ਹੈ। ਬੰਦਾ ਕਰੋੜਾਂ ਕਮਾ ਲਵੇ, ਜਿੰਨੇ ਸੁਪਨੇ ਲਏ ਨੇ ਉਹ ਪੂਰੇ ਕਰ ਲਵੇ, ਜਿੰਨਾ ਪੈਸਾ ਕਮਾਉਂਦੇ ਹਾਂ ਓਨੀ ਸਗੋਂ ਭੁੱਖ ਹੋਰ ਵੱਧਦੀ ਜਾਂਦੀ ਹੈ। ਕਦੇ ਉਹ ਸਮਾਂ ਆਉਣਾ ਹੀ ਨਹੀਂ ਜਦੋਂ ਸਾਡਾ ਮਨ ਕਹੇਗਾ ਵੀ ਬਸ ਹੁਣ ਮੈਂ ਪੈਸਾ ਟਕਾ ਬਹੁਤ ਕਮਾ ਲਿਆ, ਹੁਣ ਮੈਂ ਕੇਵਲ ਪਰਮਾਤਮਾ ਨੂੰ ਪਿਆਰ ਕਰਨਾ। ਸਗੋਂ ਉੱਧਰੋਂ ਰੁਚੀ ਘਟਦੀ ਏ। ਮਹਾਰਾਜ ਦਾ ਇੱਕ ਬਚਨ ਵੀ ਆਉਂਦਾ, ਕਹਿੰਦੇ ਆਸਾ ਕਰਤਾ ਜਗ ਮੁਆ, ਆਸਾ ਮਰੈ ਨਾ ਜਾਏ, ਨਾਨਕ ਆਸਾਂ ਪੂਰੀਆਂ ਜੇ ਸਤਿਗੁਰ ਮਾਹੇ ਸਮਾਏ। ਚੇਤਾ ਰੱਖਣਾ ਚਾਹੀਦਾ ਏ, ਜੋ ਮਹਾਰਾਜ ਜੀ ਨੁਕਤਾ ਦੱਸਦੇ ਨੇ ਨਾ, ਬੜੇ ਕਮਾਲ ਦਾ। ਮਹਾਰਾਜ ਕਹਿੰਦੇ ਨਾਮ ਜਪੋ, ਕਿਰਤ ਤੇ ਕਰਨੀ ਕਰਨੀ ਨਾਲ ਨਾਮ ਜਪੋ। ਨਾਮ ਜਪਣ ਦੇ ਨਾਲ ਅੰਦਰ ਸਾਡਾ ਰੱਜਦਾ ਜਾਂਦਾ ਹੈ। ਜਦੋਂ ਸਾਡਾ ਅੰਦਰ ਨਾਮ ਜਪ ਕੇ ਤ੍ਰਿਪਤ ਹੋਏਗਾ, ਫਿਰ ਅਸੀਂ ਜਿੱਥੇ ਵੀ ਜਿੰਨਾ ਵੀ ਸਾਡੇ ਕੋਲ ਪੈਸਾ ਹੋਏਗਾ, ਅਸੀਂ ਉਹਨੂੰ ਵਾਹਿਗੁਰੂ ਜੀ ਦੀ ਰਜ਼ਾ ਸਮਝ ਕੇ ਹੱਸ ਕੇ ਪ੍ਰਵਾਨ ਕਰਾਂਗੇ। ਅੰਦਰ ਭੁੱਖਾ ਨਹੀਂ ਰਹੇਗਾ, ਨਾਮ ਨਾਲ ਅੰਦਰ ਤ੍ਰਿਪਤ ਹੋ ਜਾਂਦਾ ਹੈ। ਸੋ ਇਹ ਦੋਨੋਂ ਕੰਮ ਇਕੱਠੇ ਕਰਨੇ ਨੇ। ਨਾਮ ਜਪ ਕੇ ਅੰਦਰ ਰੱਜਣਾ ਹੈ, ਪੈਸਾ ਕਮਾ ਕੇ ਕਦੇ ਵੀ ਅੰਦਰ ਰੱਜਣਾ ਨਹੀਂ। ਮਤ ਸੋਚੀਏ ਵੀ ਪਹਿਲਾਂ ਪੈਸਾ ਕਮਾ ਲਾਂਗੇ ਤੇ ਬਾਅਦ ਵਿੱਚ ਪਰਮਾਤਮਾ ਨਾਲ ਆਪੇ ਪਿਆਰ ਪੈ ਜਾਏਗਾ। ਨਹੀਂ, ਪਰਮਾਤਮਾ ਨਾਲ ਪਿਆਰ ਪਾਉਣ ਵਾਸਤੇ ਵੀ ਗੁਰੂ ਧਾਰਨ ਕਰਨਾ ਪੈਂਦਾ ਹੈ, ਸੰਗਤ ਕਰਨੀ ਪੈਂਦੀ ਹੈ, ਰੋਜ਼ ਨਾਮ ਦਾ ਅਭਿਆਸ ਕਰਨਾ ਹੈ। ਇਸੇ ਤਰ੍ਹਾਂ ਪੈਸਾ ਕਮਾਉਣ ਨੂੰ ਵੀ। ਸੋ ਦੋਨੋਂ ਚੀਜ਼ਾਂ ਇਕੱਠੀਆਂ ਕਰਨੀਆਂ, ਪਰ ਭੁੱਖ ਅੰਦਰ ਦੀ ਮਿਟਣੀ ਹੈ ਕੇਵਲ ਤੇ ਕੇਵਲ ਨਾਮ ਜਪ। ਜੇਕਰ ਕੋਈ ਤੁਹਾਡੇ ਸਵਾਲ ਹੋਣ ਤੇ ਸਾਨੂੰ ਜ਼ਰੂਰ ਥੱਲੇ ਲਿਖ ਕੇ ਭੇਜਣਾ ਤਾਂ ਕਿ ਉਹਨਾਂ ਤੇ ਅਸੀਂ ਵਿਚਾਰ ਕਰ ਸਕੀਏ।